ਮੈਡੀਕਲ ਸਟੋਰ ਤੇ ਸ਼ਰੇਆਮ ਬਦਮਾਸ਼ਾਂ ਨੇ ਚਲਾਈਆਂ ਤਾੜ-ਤਾੜ ਗੋਲੀਆਂ।
ਇਹ ਤੇ ਬਹੁਤ ਵੇਖੋ ਮੰਦਭਾਗੀ ਘਟਨਾ ਹੋਈ ਆ। ਇੱਕ ਨੌਜਵਾਨ ਲੜਕਾ ਸੀ, ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ।
ਦੁਕਾਨ ਤੇ ਕੰਮ ਕਰਨ ਵਾਲਾ ਨੌਜਵਾਨ ਹੋਇਆ ਗੰਭੀਰ ਜ਼ਖਮੀ।
ਤੇ ਬਾਹਰੋਂ ਏਦਾਂ ਆਵਾਜ਼ ਆਈ ਪਟਾਕਿਆਂ ਦੀ, ਮੈਂ ਪਿੱਛੇ ਹਾਂ ਤਾਂ ਫਟਾਫਟ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ, ਮਤਲਬ ਮੈਂ ਤਾਂ ਪਿਸਤੌਲ ਹੱਥ 'ਚ ਦੇਖਿਆ, ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ, ਤੇ ਉਹ ਗੋਲੀਆਂ ਚਲਾ ਕੇ ਫਟਾਫਟ ਚੱਲ ਗਏ। ਮੈਂ ਅੰਦਰ ਜਿਹੜੇ ਅੱਗੇ ਬੱਚੇ ਬੈਠੇ ਸੀ, ਉਹ ਭੱਜੇ ਭੱਜੇ ਪਿੱਛੇ ਨੂੰ ਆਏ। ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਪਟਾਕੇ ਚੱਲੇ ਆ। ਮੈਂ ਵੇਖਣ ਆਇਆ ਤੇ ਉਹ ਆਂਦੇ ਵੀ ਗੋਲੀ ਲੱਗੀ, ਮੁੰਡੇ ਨੂੰ ਗੋਲੀ ਲੱਗੀ।
ਮੌਕੇ ਤੇ ਪੈ ਗਿਆ ਚੀਕ ਚਿਹਾੜਾ।
ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ, ਕਿੰਨੇ ਨਹੀਂ ਹੈਗੇ, ਪਰ ਚੱਕਰ ਇਹ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਘਟਨਾ ਹੋਈ, ਅੱਜ ਤੱਕ ਅੱਤਵਾਦ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਇਹ ਫਸਟ ਚਾਂਸ ਹੋਇਆ ਸਾਡੇ ਪਿੰਡ 'ਚ।
ਲੋਕ ਹੋ ਗਏ ਇਕੱਠੇ।
ਦੋ ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ।
ਵਾਰਦਾਤ ਨੂੰ ਅੰਜਾਮ ਦੇ ਕੇ ਬਦਮਾਸ਼ ਹੋਏ ਰਫੂ ਚੱਕਰ। ਇਲਾਕੇ 'ਚ ਬਣਿਆ ਦਹਿਸ਼ਤ ਦਾ ਮਾਹੌਲ। ਪੁਲਿਸ ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਸ਼ੁਭਦੀਪ ਕੌਰ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਹੈ ਜੋ ਲਗਾਤਾਰ ਵਿਗੜਦੀ ਜਾ ਰਹੀ ਹੈ। ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸ਼ਰੇਆਮ ਹਮਲਾਵਰਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹੀ ਹੀ ਖਬਰ ਜਿਹੜੀ ਹੈ ਜੰਡਿਆਲਾ ਗੁਰੂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮੈਡੀਕਲ ਸਟੋਰ ਤੇ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਉੱਥੇ ਕੰਮ ਕਰਨ ਵਾਲਾ ਨੌਜਵਾਨ ਜਿਹੜਾ ਹੈ ਗੰਭੀਰ ਜ਼ਖਮੀ ਹੋਇਆ, ਉਸਦੇ ਗੋਲੀਆਂ ਵੱਜੀਆਂ ਨੇ ਤੇ ਉਹ ਜਿਹੜਾ ਆ ਲਹੂ ਲੁਹਾਨ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜੀ ਹਾਂ, ਤੁਹਾਨੂੰ ਦੱਸ ਦਈਏ ਮੈਡੀਕਲ ਸਟੋਰ ਦਾ ਜਿਹੜਾ ਫਰਸ਼ ਹੈ ਉਹ ਵੀ ਲਾਲ ਹੋਇਆ ਪਿਆ ਹੈ। ਮੌਕੇ ਤੇ ਜਿਹੜਾ ਹੈ ਚੀਕ ਚਿਹਾੜਾ ਮਚ ਜਾਂਦਾ ਹੈ, ਲੋਕ ਵੀ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਅਤੇ punjab sarkar ਤੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ, ਕਿਉਂ ਹਮਲਾਵਰਾਂ ਨੂੰ ਨੱਥ ਨਹੀਂ ਪਾਈ ਜਾ ਰਹੀ, ਕਿਉਂ ਅਜਿਹੀਆਂ ਵਾਰਦਾਤਾਂ ਨੂੰ ਇਹ ਲਗਾਤਾਰ ਜਿਹੜੇ ਨੇ ਅੰਜਾਮ ਦੇ ਰਹੇ ਨੇ। ਤੇ ਜ਼ਖਮੀ ਨੌਜਵਾਨ ਨੂੰ ਜਿਹੜਾ ਆ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਮੌਕੇ ਤੇ ਜਿਹੜੀ ਆ ਪੁਲਿਸ ਵੀ ਪਹੁੰਚ ਜਾਂਦੀ ਹੈ। ਉਹਨਾਂ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਜਿਹੜੀ ਆ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਲੋਕ ਡਰੇ ਹੋਏ ਨੇ ਕਿ ਅਜਿਹੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਸ਼ਰੇਆਮ ਜਿਹੜੇ ਬਦਮਾਸ਼ ਨੇ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਅਤੇ ਪੁਲਿਸ ਦੇ ਹੱਥ ਵੀ ਨਹੀਂ ਆਉਂਦੇ, ਤੇ ਕਦੋਂ ਤੱਕ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਵਾਪਰਦੀਆਂ ਰਹਿਣਗੀਆਂ, ਇਹ ਲੋਕਾਂ ਦੇ ਵੱਲੋਂ ਜਿਹੜੇ ਨੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਜੰਡਿਆਲਾ ਗੁਰੂ ਦੇ ਵਿੱਚ ਤੇ ਮੈਡੀਕਲ ਸਟੋਰ ਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਹੈ, ਜਿੱਥੇ ਕਿ ਇੱਕ ਜਿਹੜਾ ਆ ਕੰਮ ਕਰਨ ਵਾਲਾ ਨੌਜਵਾਨ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਇਲਾਜ ਅਧੀਨ ਹੈ। ਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਨਾਮ ਜੀ ਪਰਮਿੰਦਰ ਸਿੰਘ ਪੰਨਾ।
ਗੈਰੀ ਮੈਡੀਕਲ ਸਟੋਰ ਤੇ ਜਿਹੜੀ ਗੋਲੀ ਚੱਲੀ, ਕੀ ਗੱਲ ਹੋਈ?
ਇਹ ਤੇ ਬਹੁਤ ਵੇਖੋ ਮੰਦਭਾਗੀ ਘਟਨਾ ਹੋਈ ਆ। ਇੱਕ ਨੌਜਵਾਨ ਲੜਕਾ ਸੀ, ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ, ਇੱਕ ਉਹਦੀ ਗਰਦਨ ਤੇ ਆ, ਇੱਕ ਉਹਦੇ ਸਟੋਮਚ ਦੇ ਥੱਲੇ ਪਾਰਟਸ ਤੇ ਆ। ਤੇ ਬਾਕੀ ਐਕਚੁਅਲੀ ਮੈਂ ਨਾ ਉਦੋਂ ਜਦੋਂ ਮੈਨੂੰ ਕੋਲ ਆਈ, ਮੈਂ ਉਸ ਲਈ ਇਮੀਡੀਏਟਲੀ ਪਹੁੰਚ ਗਿਆ ਨਾ।
ਕਿੰਨੇ ਬੰਦੇ ਆਏ ਗੁਜਰ ਨੂੰ ਗੋਲੀ ਚੱਲੀ, ਕਿੰਨੇ ਬੰਦੇ?
ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਹੈਗੇ, ਪਰ ਚੱਕਰ ਇਹ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਘਟਨਾ ਹੋਈ, ਅੱਜ ਤੱਕ ਅੱਤਵਾਦ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਇਹ ਫਸਟ ਚਾਂਸ ਹੋਇਆ ਸਾਡੇ ਪਿੰਡ।
ਮੁੰਡੇ ਦੇ ਹਾਲਾਤ ਕਿਸ ਤਰ੍ਹਾਂ ਨੇ? ਠੀਕ ਆ?
ਮੁੰਡਾ ਵੈਸੇ ਫੋਨ ਤੇ ਗੱਲ ਹੋਈ ਉਹਦੀ ਮਦਰ ਨਾਲ ਮੇਰੀ, ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ। ਬਾਕੀ ਵੇਖੋ ਹੁਣ ਗੁਰੂ ਮਹਾਰਾਜ ਉਹਨੂੰ ਤੰਦਰੁਸਤੀ ਦੇਵੇ।
ਗੋਲੀਆਂ ਕਿੱਥੇ ਵੱਜੀਆਂ ਵੈਸੇ?
ਹਾਂਜੀ, ਗੋਲੀਆਂ ਉਹਦੇ ਇੱਕ ਗਰਦਨ ਤੇ ਆ, ਇੱਕ ਉਹਦੇ ਆ ਪੇਟ ਤੇ ਆ।
ਗੋਲੀਆਂ ਕਿੱਥੇ ਵੱਜੀਆਂ ਮੁੰਡੇ ਦੇ?
ਮੁੰਡੇ ਦਾ ਕੀ ਨਾਂ ਹੈ ਜੀ?
ਮੁੰਡੇ ਦਾ ਨਾਂ ਕਵਲਜੀਤ ਸਿੰਘ ਹੈ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਤੇ ਚਾਰ ਫਾਇਰ ਹੋਏ ਜੀ ਟੋਟਲ।
ਤੇ ਮੂੰਹ ਮੂੰਹ ਵਲੇਟੇ ਸੀ ਜਦੋਂ ਆਏ ਹੋ?
ਇਹ ਨਹੀਂ ਜੀ ਐਕਚੁਅਲੀ ਮੈਨੂੰ ਪਤਾ।
ਕੀ ਮੰਗ ਕਰਦੇ ਹੋ?
ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ, ਜਿਨ੍ਹਾਂ ਨੇ ਵੀ ਦੋਸ਼ੀਆਂ ਨੇ ਇਹ ਕੰਮ ਕੀਤਾ ਉਹਨਾਂ ਸਖਤ ਤੋਂ ਸਖਤ ਸਜ਼ਾ ਮਿਲੇ। ਬਾਕੀ ਪੁਲਿਸ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ, ਪੁਲਿਸ ਪਾਰਟੀ ਉਸੇ ਲਈ ਇਮੀਡੀਏਟਲੀ ਜਦੋਂ ਮੈਂ ਕਾਲ ਕੀਤੀ ਉਸੇ ਲਈ ਇੱਥੇ ਆ ਗਏ।
ਜੀ ਨਾਮ ਮੇਰਾ ਸਰਜੀਤ ਸਿੰਘ ਜੀ।
ਜੀਤ ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਗੱਲ ਤੇ ਕੁਛ ਨਹੀਂ, ਸਾਨੂੰ ਪਤਾ ਨਹੀਂ, ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਏਦਾਂ ਆਵਾਜ਼ ਆਈ ਪਟਾਕਿਆਂ ਦੀ, ਮੈਂ ਪਿੱਛੇ ਹਾਂ ਤਾਂ ਫਟਾਫਟ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮਤਲਬ ਮੈਂ ਤਾਂ ਪਿਸਤੌਲ ਹੱਥ 'ਚ ਦੇਖਿਆ, ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ, ਤੇ ਉਹ ਗੋਲੀਆਂ ਚਲਾ ਕੇ ਫਟਾਫਟ ਚੱਲ ਗਏ। ਮੈਂ ਅੰਦਰ ਜਿਹੜੇ ਅੱਗੇ ਬੱਚੇ ਬੈਠੇ ਸੀ ਉਹ ਭੱਜੇ ਭੱਜੇ ਪਿੱਛੇ ਨੂੰ ਆਏ। ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਪਟਾਕੇ ਚੱਲੇ ਆ। ਮੈਂ ਵੇਖਣ ਆਇਆ ਤੇ ਉਹ ਆਂਦੇ ਵੀ ਗੋਲੀ ਲੱਗੀ, ਮੁੰਡੇ ਨੂੰ ਗੋਲੀ ਲੱਗੀ। ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ, ਇੱਕ ਮੋਢੇ ਲੱਗੀ, ਇੱਕ ਤੇ ਵੱਖੀ 'ਚ ਲੱਗੀ।
ਤੇ ਕਿੰਨੇ ਜਣੇ ਹੀ ਆਏ?
ਪਤਾ ਨਹੀਂ, ਬਾਹਰ ਅਸੀਂ ਬਾਹਰ ਆਏ, ਅੰਦਰ ਧਿਆਨ ਦਵਾਈ ਵਾਲੇ ਪੇਸ਼ੈਂਟ ਬੈਠੇ ਸਾਡੇ ਕੋਲ, ਤਿੰਨ ਚਾਰ ਜਣੇ ਦਵਾਈ ਲੈਣ ਦੇ, ਇੱਕੋ ਜਣਾ ਵੇਖਿਆ ਜਿਹੜਾ ਚਲਾਉਣ ਡਿਆ ਸੀ, ਸਾਹਮਣੇ ਪਿਸਤੌਲ ਫੜਿਆ ਉਹਨੇ, ਸਾਹਮਣੇ ਦੁਕਾਨ ਤੋਂ ਮਤਲਬ ਗੋਲੀ ਚਲਾਈ ਉਹਨੇ ਦੂਜੇ ਬੰਦੇ ਦੇ।
ਕਿੰਨੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ। ਪਹਿਲੋਂ ਕਹਿੰਦੇ ਪਹਿਲੋਂ ਹੀ ਚੱਲੀ, ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ
ਜਿਹਦੇ ਗੋਲੀਆਂ ਵੱਜੀ ਉਹ ਕੌਣ ਆ?
ਜਿਹਦੇ ਗੋਲੀਆਂ ਵੱਜੀਆਂ ਉਹ ਮੁੰਡਾ ਆਪਣੇ ਕੋਲ ਦੁਕਾਨ ਤੇ ਕੰਮ ਕਰਦਾ, ਸਾਹਿਲ।
ਅੱਛਾ, ਤੇ ਕੀ ਗੱਲ, ਕੋਈ ਰੰਜਿਸ਼ ਦਾ ਮਾਮਲਾ?
ਨਾ ਕੋਈ ਰੰਜਿਸ਼ ਹੀ ਨਹੀਂ ਜੀ, ਕਿਸੇ ਨਾਲ ਰੰਜਿਸ਼ ਕੋਈ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਫਿਰੌਤੀ ਨਹੀਂ, ਕੋਈ ਗੱਲ ਹੀ ਨਹੀਂ। ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਅਸੀਂ ਤਾਂ ਆਪਣੇ ਧਿਆਨ ਦਵਾਈ ਦੇਣ ਨੇ, ਕੋਈ ਗੱਲ ਹੀ ਨਹੀਂ।
ਹੁਣ ਮੁੰਡੇ ਦੀ ਹਾਲਾਤ ਕਿੱਦਾਂ ਦੇ?
ਹਾਲਾਤ ਹੁਣ ਉੱਥੇ ਉੱਠ ਗਿਆ ਵਾ, ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉੱਥੇ ਐਮਰਜੈਂਸੀ 'ਚ, ਉਹਨਾਂ ਬਿਆਨ ਨੂੰ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਚਾਰ ਚੱਲੀਆਂ ਜੀ, ਤਿੰਨ ਦੇ ਖੋਲ ਲੱਭ ਗਏ ਆ, ਬਸ ਲੋਕਾਂ ਨੇ ਫੜਾਏ ਬਾਜ਼ਾਰ ਚੋਂ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋਣੀ ਮਾੜੀ ਆ ਵੀ ਨਹੀਂ ਚੰਗੀ, ਮਤਲਬ ਨੱਥ ਪੈਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਲੈ ਵੀ ਇਦਾਂ ਕੱਲ ਨੂੰ ਕੋਈ ਵੀ ਕਿਸੇ ਤੇ ਵੀ, ਚਲੋ ਸਾਡੇ ਤੇ ਹੋਇਆ, ਕੱਲ ਨੂੰ ਕਿਸੇ ਤੇ ਵੀ ਹੋ ਸਕਦਾ।
ਸਟੋਰ ਆ, ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਹਾਂ, ਜਾਂਚ ਮੁਤਾਬਕ ਜੋ ਗੱਲ ਹੋਈ।
ਤੇ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ ਸੀ ਦੋ।
ਕਿੰਨੇ ਬੰਦੇ ਸੀ?
ਦੋ ਸੀ, ਦੋ।
ਦੋ ਸੀ। ਤੇ ਕਿੰਨੀਆਂ ਗੋਲੀਆਂ ਫਾਇਰ ਹੋਏ?
ਤਿੰਨ ਹੋਏ ਨੇ, ਤਿੰਨ ਜਿਹੜੇ ਕੋਲੋਂ ਮਿਲ ਗਏ ਨੇ ਤੇ ਬਾਕੀ ਜਾਂਚ ਦਾ।
ਤੇ ਕੀ ਥੋੜਾ ਪਤਾ ਲੱਗਾ ਕੀ ਕੋਈ ਮਾਮਲਾ ਕੋਈ?
ਕੁਛ ਨਹੀਂ ਹਲੇ ਦੇਖੋ, ਨਾ ਤਾਂ ਦੁਕਾਨਦਾਰ ਨੂੰ ਕੋਈ ਇਹੋ ਜਿਹੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਲੇ ਤੱਕ ਕੋਈ ਗੱਲ ਆ, ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਰਦੇ।
ਤੇ ਜਿਹੜੇ ਨੌਜਵਾਨ ਦੇ ਗੋਲੀਆਂ ਲੱਗੀਆਂ, ਉਹਦੀ ਹਾਲਾਤ ਕਿੱਦਾਂ ਦੇ?
ਠੀਕ ਹੈ, ਹਾਲਾਤ ਫਿਲਹਾਲ ਠੀਕ ਹੈ। ਅੱਗੇ ਆਂਦੇ ਇਹਨਾਂ ਦੱਸਿਆ AMRITSAR ਲੈ ਕੇ ਨੇ, ਹੁਣ ਮੈਂ ਚੈੱਕ ਕਰਦਾ ਕਿੱਥੇ।
ਕਿਹੜੇ ਹਸਪੀਟਲ ਦਾ? ਬਿਲਕੁਲ ਜੀ, ਇਹ ਸਾਨੂੰ।